ਮਜ਼ੇਦਾਰ ਪਹੇਲੀ, ਉਹ ਕਿਹੜਾ ਦਾਨ ਹੈ ਜੋ ਵਿਅਕਤੀ ਮੌਤ ਤੋਂ ਬਾਅਦ ਵੀ ਕਰ ਸਕਦਾ ਹੈ? ਇਸ ਦਾ ਸਹੀ ਜਵਾਬ ਹੈ ਅੰਗ ਦਾਨ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਬਿਨਾਂ ਪੈਰਾਂ ਤੋਂ ਉਤਰਦੀ ਤੇ ਚੜ੍ਹਦੀ ਹੈ? ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ। ਇਸ ਦਾ ਸਹੀ ਜਵਾਬ ਹੈ ਸ਼ਰਾਬ। ਤੀਸਰੀ ਪਹੇਲੀ, ਉਸ ਵਿਅਕਤੀ ਦਾ ਨਾਮ ਦੱਸੋ ਜਿਸ ਦਾ ਆਉਣਾ ਤੇ ਜਾਣਾ ਵੀ ਮਾੜਾ ਮੰਨਿਆ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਅੱਖ ਦਾ ਆਉਣਾ। ਚੌਥੀ ਪਹੇਲੀ, ਅਜਿਹਾ ਕਿਹੜਾ ਅੰਗ ਹੈ ਜਿਹੜਾ ਇਨਸਾਨਾਂ ਦੇ ਵਿੱਚ ਵੱਧਦਾ ਹੈ ਪਰ ਔਰਤਾਂ ਦੇ ਵਿੱਚ ਨਹੀਂ? ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇਸ ਦਾ ਸਹੀ ਜਵਾਬ ਹੈ ਦਾੜ੍ਹੀ ਤੇ ਮੁੱਛ।